ਸਤਿ ਸ਼੍ਰੀ ਅਕਾਲ ਜੀ। ਸਾਨੂੰ ਭੁੱਲ ਕੇ ਵੀ ਇਸ ਦਿਨ ਨਵੇਂ ਕੱਪੜੇ ਨਹੀਂ ਪਾਉਣੇ ਚਾਹੀਦੇ ਹਨ, ਜਿਵੇਂ ਕਿ ਐਤਵਾਰ, ਮੰਗਲਵਾਰ ਅਤੇ ਸ਼ਨੀਵਾਰ ਨੂੰ ਨਵੇਂ ਕੱਪੜੇ ਕਦੇ ਵੀ ਭੁੱਲ ਕੇ ਨਾ ਪਾਓ, ਇਹ ਦਿਨ ਚੰਗੇ ਨਹੀਂ ਹੁੰਦੇ। ਐਤਵਾਰ ਨੂੰ ਨਵੇਂ ਕੱਪੜੇ ਪਾਉਣ ਨਾਲ ਸਰੀਰ ਵਿੱਚ ਰੋਗ ਵਧਣ ਦਾ ਖਤਰਾ ਵੱਧ ਜਾਂਦਾ ਹੈ। ਸ਼ਨੀਵਾਰ ਨੂੰ ਨਵੇਂ ਕੱਪੜੇ ਪਾਉਣ ਨਾਲ ਸ਼ਨੀ ਦੇਵਤਾ ਨੂੰ ਗੁੱਸਾ ਆਉਂਦਾ ਹੈ ਅਤੇ ਇਹ ਜਾਨਲੇਵਾ ਵੀ ਹੋ ਸਕਦਾ ਹੈ। ਨਾ ਪਾਓ ਇਸ ਦਿਨ ਕੱਪੜੇ। ਮੰਗਲਵਾਰ ਨੂੰ ਨਵੇਂ ਕੱਪੜੇ ਪਾਉਣ ਨਾਲ ਬਿਨਾਂ ਕਿਸੇ ਗੱਲ ਤੋਂ ਤੁਹਾਨੂੰ ਬਦਨਾਮੀ ਮਿਲ ਸਕਦੀ ਹੈ। ਦੇਖੋ ਜੀ, ਸਾਰੇ ਦਿਨ ਪਰਮਾਤਮਾ ਨੇ ਬਣਾਏ ਨੇ, ਮੰਗਲ ਹੋਵੇ ਭਾਵੇਂ ਸ਼ਨੀ ਹੋਵੇ ਭਾਵੇਂ ਐਤਵਾਰ ਹੋਵੇ, ਹੈ ਨਾ। ਅਤੇ ਜੇ ਮੰਗਲਵਾਰ ਨੂੰ ਬੰਦਾ ਜਨਮ ਲੈ ਲਵੇ ਤਾਂ ਫਿਰ ਆਪਾਂ ਬੰਦੇ ਨੂੰ ਸਿੱਟ ਆਵਾਂਗੇ? ਨਹੀਂ ਨਾ। ਕੋਈ ਮੰਗਲਵਾਰ ਨੂੰ ਜਨਮ ਲੈਂਦਾ, ਕੋਈ ਐਤਵਾਰ ਨੂੰ ਜਨਮ ਲੈਂਦਾ, ਕੋਈ ਸ਼ਨੀਵਾਰ ਨੂੰ ਜਨਮ ਲੈਂਦਾ, ਕੀ ਫਿਰ ਉਹ ਉਹ ਬੰਦਾ ਮਾੜਾ ਹੋ ਗਿਆ? ਸਾਰੇ ਦਿਨ ਚੰਗੇ ਹੁੰਦੇ ਨੇ। ਕਿਸੇ ਦਿਨ ਵੀ ਕੱਪੜਾ ਪਾਓ, ਕੋਈ ਉਹ ਨਹੀਂ। ਆਪਣੇ ਆਪ ਵਾਹਿਗੁਰੂ ਦਾ ਨਾਮ ਲੈ ਕੇ ਜੇ ਤੁਹਾਨੂੰ ਜ਼ਿਆਦਾ ਲੱਗਦਾ ਕੋਈ ਵਹਿਮ ਭਰਮ ਮਨ ਦੇ ਵਿੱਚ ਚਲੋ ਹੁੰਦਾ ਹੈ ਨਾ, ਕਹਿੰਦੇ ਨੇ ਸੌ ਰੋਗਾਂ ਦੀ ਦੀ ਦਾ ਇਲਾਜ ਹੋ ਜਾਂਦਾ, ਪਰ ਜਿਹੜਾ ਵਹਿਮ ਆ ਉਹਦਾ ਇਲਾਜ ਨਹੀਂ ਹੁੰਦਾ ਕਦੇ ਵੀ। ਫਿਰ ਵੀ ਤੁਹਾਨੂੰ ਲੱਗਦਾ ਜੇ ਤਾਂ ਆਪਣਾ ਇੱਕ ਓਂਕਾਰ ਦਾ ਜਾਪ ਕਰਕੇ ਕੋਈ ਵੀ ਕਿਸੇ ਵੀ ਕੰਮ ਦੀ ਸ਼ੁਰੂਆਤ ਕਰੋ, ਕੋਈ ਵੀ ਨਵਾਂ ਕੱਪੜਾ ਪਾਓ, ਤੁਹਾਨੂੰ ਜ਼ਰੂਰ ਉਹ ਹੰਢਾਵਣਾ ਹੋਵੇਗਾ, ਕੋਈ ਖਤਰਾ ਨਹੀਂ ਹੋਵੇਗਾ, ਕੋਈ ਰੋਗ ਨਹੀਂ ਤੁਹਾਨੂੰ ਲੱਗੇਗਾ। ਅਤੇ ਇਹਨਾਂ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ। ਮੈਂ ਤਾਂ ਸਿਰਫ ਜਸਟ ਇਹ ਵੀਡੀਓ ਤਾਂ ਬਣਾਈ ਸੀਗੀ ਕਿ ਇਹਨਾਂ ਗੱਲਾਂ 'ਚੋਂ ਨਿਕਲ ਕੇ ਰੱਬ ਦਾ ਨਾਮ ਲਿਆ ਜਾਵੇ। ਜੇ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਅਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।